ਨੀ ਮੈਂ ਵਿੱਚ ਰਾਹਾਂ ਦੇ ਰੁਲਦਾ, ਪਾਰ ਲੰਘਾ ਦੇ ਸਾਈਆਂ ਵੇ।
ਘੁੰਮ ਕੇ ਦੇਖਿਆ ਚਾਰ ਚੁਫੇਰਾ, ਘੁੰਮ ਕੇ ਦੇਖਿਆ ਚਾਰ ਚੁਫੇਰਾ,
ਘੁੰਮ ਕੇ ਦੇਖਿਆ ਚਾਰ ਚੁਫੇਰਾ, ਘੁੰਮ ਕੇ ਦੇਖਿਆ ਚਾਰ ਚੁਫੇਰਾ,
ਘੁੰਮ ਕੇ ਦੇਖਿਆ ਚਾਰ ਚੁਫੇਰਾ, ਘੁੰਮ ਕੇ ਦੇਖਿਆ ਚਾਰ ਚੁਫੇਰਾ।
ਘੁੰਮ ਕੇ ਦੇਖਿਆ ਚਾਰ ਚੁਫੇਰਾ, ਘੁੰਮ ਕੇ ਦੇਖਿਆ ਚਾਰ ਚੁਫੇਰਾ।
ਮਾਣ ਟੁੱਟ ਗਿਆ ਹੈ ਮੇਰਾ, ਮਾਣ ਟੁੱਟ ਗਿਆ ਹੈ ਮੇਰਾ,
ਮਾਣ ਟੁੱਟ ਗਿਆ ਹੈ ਮੇਰਾ, ਮਾਣ ਟੁੱਟ ਗਿਆ ਹੈ ਮੇਰਾ।
ਹੁਣ ਮੈਂ ਆਣ ਡਿੱਗਾ ਦਰ ਤੇਰੇ, ਚਰਨੀ ਲਾ ਲੈ ਸਾਈਆਂ ਵੇ। ਹੁਣ ਮੈਂ ਆਣ ਡਿੱਗਾ ਦਰ ਤੇਰੇ, ਚਰਨੀ ਲਾ ਲੈ ਸਾਈਆਂ ਵੇ।
ਹੁਣ ਮੈਂ ਆਣ ਡਿੱਗਾ ਦਰ ਤੇਰੇ, ਚਰਨੀ ਲਾ ਲੈ ਸਾਈਆਂ ਵੇ। ਹੁਣ ਮੈਂ ਆਣ ਡਿੱਗਾ ਦਰ ਤੇਰੇ, ਚਰਨੀ ਲਾ ਲੈ ਸਾਈਆਂ ਵੇ।
ਨੀ ਮੈਂ ਵਿੱਚ ਰਾਹਾਂ ਦੇ ਰੁਲਦਾ, ਪਾਰ ਲੰਘਾ ਦੇ ਸਾਈਆਂ ਵੇ। ਨੀ ਮੈਂ ਵਿੱਚ ਰਾਹਾਂ ਦੇ ਰੁਲਦਾ, ਪਾਰ ਲੰਘਾ ਦੇ ਸਾਈਆਂ ਵੇ।
ਨੀ ਮੈਂ ਵਿੱਚ ਰਾਹਾਂ ਦੇ ਰੁਲਦਾ, ਪਾਰ ਲੰਘਾ ਦੇ ਸਾਈਆਂ ਵੇ। ਨੀ ਮੈਂ ਵਿੱਚ ਰਾਹਾਂ ਦੇ ਰੁਲਦਾ, ਪਾਰ ਲੰਘਾ ਦੇ ਸਾਈਆਂ ਵੇ।
ਸਾਂਗਰਾ ਦਰ ਤੇਰੇ ਤੇ ਆਇਆ, ਸਾਂਗਰਾ ਦਰ ਤੇਰੇ ਤੇ ਆਇਆ,
ਸਾਂਗਰਾ ਦਰ ਤੇਰੇ ਤੇ ਆਇਆ, ਸਾਂਗਰਾ ਦਰ ਤੇਰੇ ਤੇ ਆਇਆ।
ਤੇਰੀ ਚਰਨੀ ਸੀਸ ਨਿਵਾਇਆ, ਤੇਰੀ ਚਰਨੀ ਸੀਸ ਨਿਵਾਇਆ,
ਤੇਰੀ ਚਰਨੀ ਸੀਸ ਨਿਵਾਇਆ, ਤੇਰੀ ਚਰਨੀ ਸੀਸ ਨਿਵਾਇਆ।
ਮੇਰੀ ਲਾਜ ਰਖੋ ਰਘੁਰਾਇਆ, ਪ੍ਰੀਤਾਂ ਤੇਰੇ ਨਾਲ ਪਾਈਆਂ ਵੇ। ਨੀ ਮੈਂ ਵਿੱਚ ਰਾਹਾਂ ਤੇ ਰੁਲਦਾ, ਪਾਰ ਲੰਘਾ ਦੇ ਸਾਈਆਂ ਵੇ।
ਨੀ ਮੈਂ ਵਿੱਚ ਰਾਹਾਂ ਦੇ ਰੁਲਦਾ, ਪਾਰ ਲੰਘਾ ਦੇ ਸਾਈਆਂ ਵੇ। ਨੀ ਮੈਂ ਵਿੱਚ ਰਾਹਾਂ ਦੇ ਰੁਲਦਾ, ਪਾਰ ਲੰਘਾ ਦੇ ਸਾਈਆਂ ਵੇ।
ਮੰਦੜੇ ਲੇਖ ਲਿਖੇ ਜੋ ਮੇਰੇ, ਲੇਖ ਮਿਟਾ ਦੇ ਸਾਈਆਂ ਵੇ। ਮੰਦੜੇ ਲੇਖ ਲਿਖੇ ਜੋ ਮੇਰੇ, ਲੇਖ ਮਿਟਾ ਦੇ ਸਾਈਆਂ ਵੇ।
ਮੰਦੜੇ ਲੇਖ ਲਿਖੇ ਜੋ ਮੇਰੇ, ਲੇਖ ਮਿਟਾ ਦੇ ਸਾਈਆਂ ਵੇ। ਮੰਦੜੇ ਲੇਖ ਲਿਖੇ ਜੋ ਮੇਰੇ, ਲੇਖ ਮਿਟਾ ਦੇ ਸਾਈਆਂ ਵੇ।
ਬੋਲੀਏ ਸਤਿ ਮਹਾਰਾਜ
ਮਹਾਰਾਜ ਕੀ ਜੈ।
ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ ਪਿਆਰੀ ਸਾਧ ਸੰਗਤ, ਸਭ ਦੇ ਚਰਨਾਂ 'ਚ ਨਮਸਕਾਰ ਹੈ। ਗੱਜ ਕੇ ਆਖੋ ਸ਼੍ਰੀ ਰਾਮ ਸਹਾਇ। ਗੁਰੂ ਪਿਆਰਿਓ, ਅੱਜ ਦਾ ਜਿਹੜਾ ਸਮਾਗਮ ਹੈ, ਇਹ ਦੀਪਾਲਪੁਰ ਤੋਂ ਭਾਈ ਰਣਜੀਤ ਸਿੰਘ ਜੀ, ਉਹਨਾਂ ਦੇ ਵੱਡੇ ਲੜਕੇ ਹਰਸ਼ ਜੀ ਫੌਜੀ ਸਾਹਿਬ, ਛੋਟੇ ਲੜਕੇ ਸਾਹਿਲ ਜੀ, ਉਹਨਾਂ ਦੇ ਸਮੂਹ ਪਰਿਵਾਰ ਵੱਲੋਂ ਇਹ ਦਾ ਸਮਾਗਮ ਕਰਵਾਇਆ ਜਾ ਰਿਹਾ ਹੈ। ਪਰਮ ਪਿਤਾ ਪਰਮਾਤਮਾ ਦਾ ਧੰਨਵਾਦ ਕਰ ਰਹੇ ਨੇ ਸਮਾਗਮ ਦੇ ਰਾਹੀਂ। ਸੱਚੇ ਪਾਤਸ਼ਾਹ ਤੇ ਸਾਡੇ ਕਾਰਜ ਸਵਾਰੇ ਨੇ, ਇਹਦਾ ਬਹੁਤ ਬਹੁਤ ਧੰਨਵਾਦ ਹੈ। ਉਸ ਮਹਾਰਾਜ ਦਾ ਸ਼ੁਕਰਾਨਾ ਜਿਹੜਾ ਹੈ ਉਹ ਇਸ ਸਤਿਸੰਗ ਸਮਾਗਮ ਦੇ ਰਾਹੀਂ ਉਹ ਸਾਰਾ ਪਰਿਵਾਰ ਕਰ ਰਿਹਾ ਹੈ। ਮਹਾਰਾਜ ਸੱਚਾ ਪਾਤਸ਼ਾਹ ਇਸ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਰੱਖੇ ਮਹਾਰਾਜ, ਸੁੱਖ ਸ਼ਾਂਤੀ ਰੱਖੇ ਪਰਿਵਾਰ ਦੇ ਵਿੱਚ ਮਹਾਰਾਜ, ਇਹ ਪਰਿਵਾਰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ ਸੱਚਾ ਪਾਤਸ਼ਾਹ, ਔਰ ਮਹਾਰਾਜ ਨੂੰ ਚਰਨਾਂ 'ਚ ਆਪਣੇ 'ਚ ਲਗਾ ਕੇ ਰੱਖੇ। ਗੁਰੂ ਪਿਆਰਿਓ, ਉਹਨਾਂ ਦੀ ਬਦੌਲਤ, ਉਹਨਾਂ ਦੇ ਉਪਰਾਲੇ ਸਦਕਾ ਸਭ ਸੰਗਤਾਂ ਦੇ ਦਰਸ਼ਨ ਕੀਤੇ ਨੇ। ਸੋ ਸਾਰੇ ਸੰਗਤਾਂ ਵਧਾਈ ਦੇ ਪਾਤਰ ਨੇ, ਤੇ ਉਹਨਾਂ ਦੇ ਭਾਈ ਰਿਸ਼ਤੇਦਾਰ ਵੀ ਸਾਰੇ, ਤੇ ਜਿਹਨੇ ਵੀ ਹੋਰ ਵੀ ਬਾਹਰੋਂ ਸੰਗਤ ਆਈ ਵੀ, ਉਹ ਸਾਰੇ ਹੀ ਭਾਈ ਉਹਨਾਂ ਦਾ ਪਰਿਵਾਰ ਦਾ ਧੰਨਵਾਦ ਕਰਦੇ ਜਿਹਨਾਂ ਨੇ ਸਾਨੂੰ ਮੌਕਾ ਜਿਹੜਾ ਹੈਗਾ ਸੰਗਤ ਦੇ ਦਰਸ਼ਨ ਦਾ ਜਿਹੜਾ ਸਾਨੂੰ ਮੌਕਾ ਦਿੱਤਾ ਹੈ। ਇਹ ਸਾਰੇ ਭਾਈ ਜੋ ਕੁਛ ਹੈ ਇਹ ਪਰਮਾਤਮਾ ਦੇ ਮਤਲਬ ਦਾ ਹੀ ਵੱਲ ਹੈ, ਉਹਦੀ ਪਾਵਰ ਹੈ, ਮਤਲਬ ਉਹਦੇ ਨਾਮ ਦਾ ਜਿਹੜਾ ਮਤਲਬ ਸਾਰਾ ਇਹ ਪ੍ਰਚਾਰ ਹੋ ਰਿਹਾ ਹੈ। ਸੋ ਗੁਰੂ ਪਿਆਰਿਓ, ਜੋ ਆਪਣੀ ਸੱਚੀ ਦੀ ਨੀਅਤ ਦੇ ਨਾਲ ਪਰਮੇਸ਼ਰ ਨੂੰ ਯਾਦ ਕਰਦਾ ਹੈ, ਦੁਆ ਕਰਦਾ ਹੈ, ਮਹਾਰਾਜ ਦੀ ਦੁਆਵਾਂ ਜਿਹੜੀਆਂ ਭਾਈ ਮਨਜ਼ੂਰ ਵੀ ਕਰਦੇ ਨੇ, ਉਹ ਮਹਾਰਾਜ ਦਾਤਾਂ ਵੀ ਬਖਸ਼ ਦਿੰਦੇ ਨੇ। ਉਹਨਾਂ ਕੋਲ ਕਿਸੇ ਚੀਜ਼ ਦੀ ਘਾਟ ਨਹੀਂ ਹੈ। ਮਤਲਬ ਜੋ ਮੰਗੇ ਠਾਕੁਰ ਆਪਣੇ ਸੇ ਸੋਈ ਸੋਈ ਦੇਵੇ। ਮਾਲਕ ਨੂੰ ਕੋਈ ਯਾਦ ਤਾਂ ਕਰ ਕਰਕੇ ਦੇਖੇ, ਉਹ ਆਪਣੀ ਦਰਖਾਸਤ ਲਾ ਕੇ ਦੇਖੇ ਅੰਤਰ ਆਤਮਾ ਤੇ, ਤੇ ਮਹਾਰਾਜ ਸਭ ਦੀ ਆਸ਼ਾਵਾਂ ਪੂਰੀਆਂ ਵੀ ਕਰਦੇ ਨੇ। ਜਿਤਨੇ ਕਹਿੰਦੇ ਮਨ ਵਾਛੀਐ ਤਿਤਨੇ ਸਤਿਗੁਰ ਪਾਸ, ਪੂਰਬ ਲਿਖੇ ਪਾਵਨੇ ਸਾਚ ਨਾਮ ਦੀ ਰਾਸ। ਬਾਜ ਮਾਲਕ ਕੋਲ ਕੋਈ ਚੀਜ਼ ਇਹ ਨਹੀਂ ਮਤਲਬ ਹੈ ਨਹੀਂ, ਸਭ ਕੁਝ ਉਹਦੇ ਕੋਲ ਹੀ, ਉਹਦੇ ਹੱਥ 'ਚ ਹੀ ਹੈ। ਤੇ ਭਾਵਨਾ ਬਣਾਉਣੀ ਪੈਂਦੀ ਹੈ, ਸ਼ਰਧਾ ਬਣਾਉਣੀ ਪੈਂਦੀ ਹੈ, ਆਪਣੇ ਆਪ ਨੂੰ ਨਿਮਰਤਾ ਜਾ ਕੇ ਉਹਨਾਂ ਅੱਗੇ ਡਿੱਗਣਾ ਪੈਂਦਾ ਹੈ, ਲੰਮੇ ਪੈਣਾ ਪੈਂਦਾ ਹੈ, ਦੁਆਵਾਂ ਕਰਨੀਆਂ ਪੈਂਦੀਆਂ ਨੇ ਤੇ ਮਹਾਰਾਜ ਉਹ ਬਖਸ਼ਿਸ਼ ਕਰਦੇ ਨੇ। ਗੁਰੂ ਪਿਆਰਿਓ, ਸੋ ਨਾਮ ਦੀ ਚਰਚਾ ਹੋ ਰਹੀ ਸੀਗੀ। ਜਪੀਏ ਗੁਰਾਂ ਦਾ ਨਾਮ, ਹਰਦਮ ਜਪੀਏ, ਹਰਦਮ ਜਪੀਏ। ਕਿਉਂ ਨਾ ਜਪੀਏ ਭਾਈ, ਜਪਣਾ ਚਾਹੀਦਾ ਵੀ ਹੈ। ਫਿਰ ਕਦੋਂ ਜਪਾਂਗੇ? ਜੇ ਹੁਣ ਜਪਾਂਗੇ, ਜਪਾਂਗੇ ਕਦੋਂ? ਫਿਰ ਤਾਂ ਮੌਕਾ ਮਿਲਣਾ ਨਹੀਂ ਹੈਗਾ। ਇਹ ਪਰਮ ਪਿਤਾ ਪਰਮਾਤਮਾ ਨੇ ਸਾਨੂੰ ਇਹ ਮਨੁੱਖਾ ਜਨਮ ਜਿਹੜਾ ਹੈ ਮੌਕਾ ਦਿੱਤਾ ਹੈਗਾ ਨਾਮ ਜਪਣ ਦਾ, ਭਜਨ ਕਰਨ ਦਾ, ਬਾਣੀ ਪੜ੍ਹਨ ਦਾ, ਬਾਣੀ ਸੁਣਨ ਦਾ। ਇਹ ਐਸੀ ਜਨਮ ਵਿੱਚ ਸਾਰੀਆਂ ਇਹ ਬਖਸ਼ਿਸ਼ਾਂ ਨੇ ਮਾਲਕ ਦੀਆਂ।
ਜੇ ਅਸੀਂ ਮਤਲਬ ਹੁਣ ਮੌਕਾ ਗਵਾ ਲਿਆ, ਫਿਰ ਕਦੋਂ ਜਪਾਂਗੇ? ਇਸ ਕਰਕੇ ਮਹਾਂਪੁਰਸ਼ ਸਾਨੂੰ ਵਾਰ-ਵਾਰ ਸਮਝਾਉਣਾ ਕਰਦੀ, ਭਾਈ ਨਾਮ ਜਪ ਲੋ ਕਰਮਾਂ ਵਾਲਿਓ, ਐਸਾ ਮੌਕਾ ਫੇਰ ਨਹੀਂ, ਫਿਰ ਮੌਕਾ ਨਹੀਂ ਮਿਲਣਾ ਪਿਆਰੇ। ਕਿਉਂ? ਮਾਨਸ ਦੇਹ ਦੁਰਲੱਭ ਦੇਹੀ ਹੋਤ ਨ ਵਾਰੋ ਵਾਰ, ਜਿਉ ਫਲ ਪੱਕੇ ਵਹੀਂ ਵਹੀਂ ਕਰੇ ਬਹੁ ਨ ਲਾਗੇ ਡਾਰ। ਪੱਕਿਆ ਫਲ ਜਦੋਂ ਟਹਿਣਾ ਟੁੱਟ ਜਾਂਦਾ ਹੈ, ਉਹ ਮੁੜ ਕੇ ਟਹਿਣਾ ਜੁੜਦਾ ਨਹੀਂ ਹੈ। ਇਸੇ ਤਰੀਕੇ ਨਾਲ ਗੁਰੂ ਪਿਆਰਿਓ, ਇਹ ਮਨੁੱਖਾ ਜਨਮ ਵੀ ਵਾਰ-ਵਾਰ ਨਹੀਂ ਮਿਲਣਾ। ਇਹਦਾ ਮਤਲਬ ਚੰਗੇ ਕਰਮਾਂ ਦੀ ਨਿਸ਼ਾਨੀ ਹੈ। ਮਹਾਰਾਜ ਨੇ ਸਾਨੂੰ ਐ ਕਰੀ ਉਹ ਗੇੜਾ ਕੱਟ ਕੇ ਸੀ ਵਾਰੀ ਸੇ ਸਾਨੂੰ ਇਹ ਜਨਮ ਮਿਲ ਗਿਆ। ਪਰ ਕਿੰਨਾ ਸਮਾਂ ਲੱਗਿਆ ਹੋਵੇਗਾ ਇਹ ਮਾਲਕ ਹੀ ਜਾਣਦਾ, ਸਾਨੂੰ ਚੇਤਾ ਵੀ ਨਹੀਂ ਹੈ, ਕਿਉਂਕਿ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਬਾਣੀ ਫਰਮਾਨ ਕਰਦੇ ਨੇ ਇਹਨਾਂ ਜਨਮਾਂ ਬਾਰੇ। ਕਈ ਜਨਮ ਪਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਛੀ ਸਰਪ ਹੋਇਓ, ਕਈ ਜਨਮ ਹੈ ਵਰ ਬ੍ਰਿਖ ਜੋਇਓ। ਮਿਲ ਜਗਦੀਸ਼ ਮਿਲਨ ਕੀ ਭਰੀਆ, ਚਿਰੰਕਾਲ ਇਹ ਦੇਸ ਨਗਰੀਆ। ਚਿਰਾਂ ਤੋਂ ਬਾਅਦ ਵਾਰੀ ਆਈ, ਕਿੰਨੇ ਜਨਮ ਧਾਰੇ ਹੋਣਗੇ, ਕਿੰਨੇ ਮਕੌੜੇ ਬਣੇ, ਪੰਛੀਆਂ ਜੂਨਾਂ 'ਚ ਪਏ ਹੋਣਗੇ, ਕਿੰਨੇ ਕਿੰਨੇ ਕਿਸਮਾਂ ਦੇ ਪੰਛੀ ਪਿਆਰਿਓ। ਫਿਰ ਹੋਰ ਪਸ਼ੂਆਂ ਦੀ ਜੂਨਾਂ ਬਹੁਤ ਨੇ, ਜੜ ਜੂਨੀ ਬਹੁਤ ਕਈ ਰੰਗ ਪਈ ਮਤਲਬ ਕਿਸਮਾਂ ਦੀ ਹੈ। ਕਿੰਨੇ ਜਨਮ ਧਾਰੇ ਤਾਂ ਕਿਤੇ ਮਨੁੱਖ ਦੇ ਜਨਮ 'ਚ ਮਾਲਕ ਨੇ ਕਿਰਪਾ ਕੀਤੀ ਹੈ। ਇਹ ਸੰਸਾਰ ਦੀਆਂ ਚਾਰੇ ਖਾਣੀਆਂ ਪਿਆਰਿਓ, ਅੰਡੇ 'ਚ, ਜੇਰ 'ਚ, ਸੇਤਜ 'ਚ, ਉਤਭੁਜ, ਅੰਡਿਆਂ ਤੋਂ ਪੈਦਾ ਹੋਣ ਵਾਲੇ, ਜੇਰ 'ਚ ਉਹ ਤੋਂ ਪਸ਼ੂ ਵੀ ਨੇ, ਅਸੀਂ ਵੀ ਉਹਦੇ ਵਿੱਚ ਆਉਂਦੇ ਹਾਂ। ਸੇਤਜ ਸਾਡੇ ਪਸੀਨੇ ਤੋਂ ਪੈਦਾ ਹੁੰਦੇ ਜੂਆਂ ਕਿੱਥੋਂ ਆ ਜਾਂਦੀਆਂ ਨੇ, ਕੀੜੇ ਮਕੌੜੇ ਸੀਜ ਕਿੱਥੋਂ ਆ ਜਾਂਦੇ ਨੇ? ਸਿਹਤ ਉਤਭੁਜ, ਉਤਭੁਜ ਬਨਸਪਤੀ ਜਿੰਨੀ ਵੀ ਹੈ, ਹੁਣ ਬਰਸਾਤ ਦੀ ਮੌਸਮ ਹੈ, ਮਤਲਬ ਹੁਣ ਹਰੇਕ ਹਰਾ ਭਰਾ ਹਰੇਕ ਜਿਹੜੀਆਂ ਬੂਟੀਆਂ ਜਿਹੜੀਆਂ ਉਹ ਪੈਦਾ ਹੋ ਜਾਣੀਆਂ ਨੇ, ਇਹਦੇ ਵਿੱਚ ਕਈ ਕੀੜੇ ਮਕੌੜੇ ਵੀ ਬਹੁਤ ਪੈਦਾ ਹੁੰਦੇ ਨੇ। ਇਹ ਸਾਰੀ ਭਾਈ ਜੂਨੀਆਂ ਭੁਗਤਣੀਆਂ ਪੈਂਦੀਆਂ ਜੀਵ ਨੂੰ, ਜਦੋਂ ਅਸੀਂ ਆਪਣੇ ਕਰਮ ਤੋਂ ਉੱਕ ਜਾਈਏ, ਜੇ ਅਸੀਂ ਆਪਣੇ ਫਰਜ਼ ਦੀ ਪਛਾਣ ਨਾ ਕਰੀਏ, ਜੇ ਆਪਣਾ ਇਹ ਸੋਚਿਆ ਨਹੀਂ ਸਾਨੂੰ ਮਾਲਕ ਨੇ ਕਾਹਦੇ ਵਾਸਤੇ ਦੁਨੀਆ 'ਚ ਭੇਜਿਆ ਹੋਇਆ ਹੈ, ਇਹ ਜਨਮ ਕਾਹਦੇ ਵਾਸਤੇ ਦਿੱਤਾ ਹੈ, ਜੇ ਇਹਦੀ ਸਾਨੂੰ ਪਹਿਚਾਣ ਨਾ ਹੋਈ ਤਾਂ ਮੁੜ ਕੇ ਫਿਰ ਉੱਥੇ ਹੀ ਆ ਜਾਵਾਂਗੇ। ਉਹ ਵਾਰ ਵਾਰ ਨਾ ਮਿਲਣੀ ਮਾਨਸ
ਦੇਹੀ ਮਾਨਸ ਦੇਹੀ,
ਇਹ ਵਾਰ ਵਾਰ ਨਾ ਮਿਲਣੀ ਮਾਨਸ ਦੇਹੀ, ਮਾਨਸ ਦੇਹੀ।
ਵਾਰ ਵਾਰ ਨਾ ਮਿਲਣੀ ਮਾਨਸ ਦੇਹੀ, ਮਾਨਸ ਦੇਹੀ। ਵਾਰ ਵਾਰ ਨਾ ਮਿਲਣੀ ਮਾਨਸ ਦੇਹੀ, ਮਾਨਸ ਦੇਹੀ।
ਤੈਨੂੰ ਵਾਰ ਵਾਰ ਨਾ ਮਿਲਣੀ
ਮਾਨਸ ਦੇਹੀ,
ਮਾਣਕ ਦੇਹੀ,
ਇਹ ਵਾਰ ਵਾਰ ਨਾ ਮਿਲਣੀ ਮਾਣਕ ਦੇਹੀ, ਮਾਣਕ ਦੇਹੀ।
ਵਾਰ ਵਾਰ ਨਾ ਮਿਲਣੀ ਮਾਣਕ ਦੇਹੀ, ਮਾਣਕ ਦੇਹੀ। ਵਾਰ ਵਾਰ ਨਾ ਮਿਲਣੀ ਮਾਣਕ ਦੇਹੀ, ਮਾਣਕ ਦੇਹੀ।
ਇਹ ਵਾਰ ਵਾਰ ਨਹੀਂ ਮਿਲਣੀ। ਭਈ ਪ੍ਰਾਪਤ ਮਾਨਿਕ ਦਿਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਵਰੀਆ। ਇਹ ਸਮਾਂ ਤੈਨੂੰ ਮਾਲਕ ਨੇ ਬਖਸ਼ਿਆ ਹੋਇਆ। ਫਿਰ ਫਿਰ ਕੀ ਕਰਨਾ? ਅਵਰ ਕਾਜ ਤੇਰੇ ਕਿਤੇ ਨਾ ਕਾਮ। ਜੋ ਅਸੀਂ ਦੁਨੀਆ ਦੇ ਕੰਮ ਕਰਦੇ ਹਾਂ, ਇਹ ਇੱਥੇ ਦੇ ਉੱਥੇ ਕੰਮ ਨਹੀਂ ਹੋਣੇ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮੇਰੇ ਸਾਧ ਸੰਗਤ ਭਜ ਕੇਵਲ ਨਾਮ। ਇਹ ਤੇਰਾ ਕਰਮ ਹੈ। ਹੁਣ ਐਸ ਦੇਹੀ ਜਾ ਕੇ ਪਰਮਾਤਮਾ ਦੀ ਬੰਦਗੀ ਕਰ, ਭਜਨ ਕਰ, ਕੰਮ ਹੀ ਕਰਨੇ ਹੈ, ਇਹ ਗੱਲ ਨਹੀਂ। ਪਰ ਮਾਲਕ ਨੂੰ ਯਾਦ ਕਰਨ ਦਾ ਸਮਾਂ ਵੀ ਤਾਂ ਕੱਢਣਾ ਹੈ। ਜੇ ਹੁਣ ਤੂੰ ਉੱਕ ਗਿਆ, ਮੁੜ ਕੇ ਜਨਮ ਮਿਲਣਾ ਨਹੀਂ ਹੈ, ਨਾਮ ਜਪ ਨਹੀਂ ਹੋਣਾ। ਖਣੀ ਕਿੰਨੇ ਯੁੱਗ ਪਲਟ ਜਾਣਗੇ ਆਪਾਂ ਤਾਂ ਪਿਆਰਿਓ, ਚੁਰਾਸੀ ਲੱਖ ਜੂਨ ਥੋੜ੍ਹੀ ਹੈ। ਕਿੰਨੇ ਮਤਲਬ ਜੂਨਾਂ ਉਹਦੇ ਵਿੱਚ ਗਏ, ਜੇ ਉਹਨੇ ਉਮਰਾਂ ਗਿਣਨ ਲੱਗ ਪਏ ਤਾਂ ਜੁਗੇ ਪਲਟ ਜਾਣੇ, ਮੁੜ ਕੇ ਵਾਰੀ ਆਣੀ ਕਿ ਨਹੀਂ ਆਉਣੀ। ਇਸ ਕਰਕੇ ਹੁਣ ਵਾਰੀ ਆਈ ਹੋਈ ਹੈ, ਇਹਦਾ ਲਾਹਾ ਲੈ ਲਈਏ, ਇਹਦਾ ਲਾਹਾ ਚੰਗਿਆਂ ਕੰਮਾਂ ਨੂੰ ਲੈ ਲਈਏ, ਬੁਰਾਈਆਂ ਵਾਸਤੇ ਨਹੀਂ, ਬਦਫੈਲੀਆਂ ਵਾਸਤੇ ਨਹੀਂ, ਨਾਮ ਜਪਣ ਵਾਸਤੇ ਚੰਗੇ ਗੁਣ ਪੈਦਾ ਕਰ ਲਈਏ, ਤਾਂ ਹੀ ਚੰਗੇ ਬਣਾਂਗੇ ਨਾ। ਇਹੀ ਚੰਗਿਆਈਆਂ ਤੁਹਾਡੇ ਨਾਲ ਜਾਣੀਆਂ ਨੇ। ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ, ਕਰਮੀ ਆਪੋ ਆਪਣੀ ਇਹ ਨੇੜੇ ਕੇ ਦੂਰ। ਆਪਣੀ ਕਰਨੀ ਦਾ ਫਲ ਪਾਉਣਾ ਪੈਣਾ ਪਿਆਰਿਓ। ਜੇ ਚੰਗੇ ਕੰਮ ਕਰਨੇ ਨਹੀਂ ਨਾ ਹੈ ਤੇ ਚੰਗੇ ਰਿਜ਼ਲਟ ਵੀ ਨਹੀਂ ਮਿਲਣੇ। ਇਸ ਲਈ ਵਿਚਾਰ ਕਰ ਲਓ। ਮਾਲਕ ਨੇ ਸਾਨੂੰ ਵਿਵੇਕ ਦਿੱਤਾ, ਬੁੱਧੀ ਦਿੱਤੀ ਹੋਈ ਹੈ ਸੋਚਣ ਵਾਸਤੇ। ਪੁੰਨ ਔਰ ਪਾਪ ਦਾ ਗਿਆਨ ਹੋਣਾ ਬੰਦੇ ਨੂੰ, ਪੁੰਨ ਪਾਪ ਚੰਗਾ ਮਾੜਾ ਗਲਤ ਠੀਕ ਦਾ ਸਾਨੂੰ ਗਿਆਨ ਹੈ, ਪਰ ਫਿਰ ਵੀ ਅਸੀਂ ਕਰ ਜਾਂਦੇ ਹਾਂ। ਇਸ ਲਈ ਮਹਾਂਪੁਰਸ਼ ਕਹਿੰਦੇ ਤੈਨੂੰ ਮਾਲਕ ਨੇ ਇਹ ਦਿਮਾਗ ਦਿੱਤਾ ਵਾ ਸੋਚਣੇ ਵਾਸਤੇ, ਇਹਨੂੰ ਚੰਗੇ ਪਾਸੇ ਲਾ ਲੈ, ਚੰਗੇ ਵਿਚਾਰਾਂ ਵੱਲ ਲਾ ਲੈ, ਚੰਗੇ ਵਿਚਾਰ ਤੇਰੇ ਬਣ ਜਾਣਗੇ ਤੇ ਤੇਰੀ ਜ਼ਿੰਦਗੀ ਚੰਗੀ ਬਣ ਜਾਏਗੀ। ਫਿਰ ਤੂੰ ਨਾਮ ਨਾਲ ਜੁੜ ਜਾਏਗਾ, ਪਰਮੇਸ਼ਰ ਨਾਲ ਜੁੜ ਜਾਏਗਾ। ਇਸ ਲਈ ਮਹਾਂਪੁਰਸ਼ ਨੂੰ ਵਾਰ-ਵਾਰ ਸਮਝਾਉਣਾ ਕਰਦੇ ਨੇ ਕਿ ਬੰਦਿਆ ਭਜਨ ਕਰ ਲੈ, ਬੰਦਾ ਤੇਰਾ ਨਾਂ ਤਾਂ ਹੀ ਰੱਖਿਆ ਬੰਦਗੀ ਕਰਨ ਵਾਸਤੇ, ਬਿਨਾਂ ਬੰਦਗੀ ਤੋਂ ਬੰਦਾ ਹੀ ਨਹੀਂ ਹੈ। ਤੇ ਮਹਾਂਪੁਰਸ਼ ਤਾਂ ਕਹਿੰਦੇ ਮਤਲਬ ਭਾਈ ਬੰਦਿਆਂ ਵਾਲੇ ਕੰਮ ਕਰੋ। ਕਹਿੰਦੇ ਇਸ ਬੰਦੇ ਨੂੰ ਕਹਿੰਦੇ ਉਹ ਬੰਦੇ ਵਾਲੇ ਕੰਮ ਕਰੋ ਤੂੰ ਕਿਉਂ ਕਹਿੰਦੇ ਆ? ਜਦ ਉਹ ਨਿਕੰਮੇ ਕੰਮ ਕਰਦਾ ਤਾਂ ਅਸੀਂ ਕਹਿੰਦੇ ਭਾਈ ਬੰਦੇ ਵਾਲੇ ਕੰਮ ਕਰ, ਬੰਦਾ ਬਣ ਜਾ।
ਤੂੰ ਆਪਣੀ ਪਹਿਚਾਣ ਕਰ, ਬੁੱਲ੍ਹਿਆ ਕੀ ਜਾਣਾ ਮੈਂ ਕੌਣ। ਤੇਰੀ ਜਿਹੜੀ ਪੁੱਤਰ ਜੀਵ ਆਤਮਾ ਹੈ, ਇਹ ਮਾਲਕ ਨੇ ਤੇਰੇ ਇਹ ਵਜੂਦ ਚ ਪੈਦਾ ਕੀਤੀ ਜਿਹੜੀ ਹੈ, ਪਾਈ ਹੋਈ ਨਾ, ਇਹ ਨਾਮ ਜਪਣ ਵਾਸਤੇ ਪਾਤੀ, ਭਜਨ ਕਰਨ ਵਾਸਤੇ ਪਾਤੀ। ਜੇ ਹੁਣ ਨਾ ਤੂੰ ਕੀਤਾ ਫਿਰ ਕਦੋਂ ਕਰੇਗਾ? ਆਹੀ ਵਾਰ ਭਾਵੇਂ ਜਿੱਤ ਤੇ ਭਾਵੇਂ ਹਾਰ, ਬਾਜੀ ਤੇਰੇ ਹੱਥ ਹੈ, ਬਾਜੀ ਤੇਰੇ ਹੱਥ ਹੈ। ਇਹ ਨਹੀਂ ਨਾਮ ਜਪਣਾ ਭਾਈ, ਫਿਰ ਇਸ ਦੀ ਬਾਜੀ ਗੱਲ ਤਾਂ ਕੋਈ ਨਹੀਂ ਹੈ। ਅਸੀਂ ਆਪਣੇ ਆਪ ਹੀ ਸਿੱਧੇ ਨਰਕ ਨੂੰ ਜਾਣਾ ਤਾਂ ਹੈ ਹੀ ਨਾ। ਉੱਚੇ ਮੰਦਰ ਸੁੰਦਰ ਘਰ ਨਾਰੀ, ਬਾਜੀ ਹਾਰੀ
ਬਾਜੀ ਹਾਰੀ ਨਾਮ ਤੋਂ
ਉੱਚੇ ਮੰਦਰ ਸੁੰਦਰ ਘਰ
ਘਰ ਨਾਰੀ,
ਬਾਜੀ ਹਾਰੀ
ਨਾਮ ਤੋਂ ਬਿਨਾ। ਉੱਚੇ ਮੰਦਰ ਸੁੰਦਰ ਘਰ ਨਾਰੀ, ਬਾਜੀ ਹਾਰੀ ਨਾਮ ਤੋਂ ਬਿਨਾ। ਉੱਚੇ ਮੰਦਰ ਸੁੰਦਰ ਘਰ ਨਾਰੀ, ਬਾਜੀ ਹਾਰੀ ਨਾਮ ਤੋਂ ਬਿਨਾ।
ਉੱਚੇ ਮੰਦਰ ਸੁੰਦਰ ਘਰ ਨਾਰੀ, ਬਾਜੀ ਹਾਰੀ
ਨਾਮ ਤੋਂ ਬਿਨਾ। ਉੱਚੇ ਮੰਦਰ ਸੁੰਦਰ ਘਰ ਨਾਰੀ,
ਬਾਜੀ ਹਾਰੀ
ਨਾਮ ਤੋਂ ਬਿਨਾ। ਉੱਚੇ ਮੰਦਰ ਸੁੰਦਰ ਘਰ ਨਾਰੀ, ਬਾਜੀ ਹਾਰੀ ਨਾਮ ਤੋਂ ਬਿਨਾ। ਉੱਚੇ ਮੰਦਰ ਸੁੰਦਰ ਘਰ ਨਾਰੀ, ਬਾਜੀ ਹਾਰੀ ਨਾਮ ਤੋਂ ਬਿਨਾ।
ਪਿਆਰੇ ਜੀ
ਬਾਜੀ ਹਾਰੀ ਨਾਮ ਤੋਂ ਬਿਨਾ।
ਪਿਆਰੇ ਜੀ
ਬਾਜੀ ਹਾਰੀ ਨਾਮ ਤੋਂ ਬਿਨਾ। ਪਿਆਰੇ ਜੀ, ਬਾਜੀ ਹਾਰੀ ਨਾਮ ਤੋਂ ਬਿਨਾ। ਪਿਆਰੇ ਜੀ, ਬਾਜੀ ਹਾਰੀ ਨਾਮ ਤੋਂ ਬਿਨਾ।
ਨਾਮ ਤੋਂ ਬਗੈਰ ਬਾਜੀ ਹਾਰ ਜਾਣੀ ਪਿਆਰਿਓ। ਉੱਚੇ ਮੰਦਰ ਸੁੰਦਰ ਘਰ ਨਾਰੀ, ਤਾਂ ਇਹਨਾਂ ਮਹਿਲਾਂ ਮਕਾਨਾਂ ਦੀ ਗੱਲ ਕਰ ਲਈਏ, ਇੰਨੀਆਂ ਸਹੂਲਤਾਂ ਮਿਲ ਗਈਆਂ, ਚੰਗੀਆਂ ਮਕਾਨਾਂ 'ਚ ਚੰਗੇ ਖਾਣੇ ਮਿਲਦੇ ਨੇ, ਚੰਗੇ ਰਹਿਣ ਸਹਿਣ ਚੰਗਾ ਹੈ। ਤੇ ਜੇ ਤੂੰ ਨਾਮ ਜਪ ਲਵੇਂ ਹੋਰ ਕਿੰਨਾ ਵਧੀਆ ਹੋ ਜਾਏਗਾ। ਇਹ ਨਾਮ ਤੇ ਬਗੈਰ ਬਾਜੀ ਹਾਰ ਜਾਓਗੇ। ਇਹ ਆਤਮਾ ਵੀ ਇਸ ਮੰਦਰ ਤੇ ਬੈਠੀ ਹੈ, ਵੀ ਸੁੰਦਰ ਮੰਦਰ ਹੈ ਪਰਮੇਸ਼ਰ ਨੇ ਬਣਾਇਆ ਹੋਇਆ ਜਿਹੜਾ ਮਨ ਮੰਦਰ ਤਨ ਭੇਸ ਕਲੰਦਰ, ਘਾਟੀ ਤੀਰਥ ਨਹਾਵਾ, ਇੱਕ ਸ਼ਬਦ ਮੇਰੇ ਪ੍ਰਾਣ ਵਸਤ ਹੈ, ਬਹੁ ਜਨਮ ਨਾ ਆਵਾ। ਇਹ ਮਾਲਕ ਨੇ ਮੰਦਰ ਬਣਾ ਦਿੱਤਾ, ਇਹਦੇ ਵਿੱਚ ਉਹ ਜੀਵ ਆਤਮਾ ਨਾਲ ਬੈਠੀ ਹੈ।
ਬਾਕੀ ਇੱਕੋ ਪੁਰਖ ਹੈ, ਬਾਕੀ ਸਭ ਨਾਰਾਇਣ ਪਿਆਰੇ ਸੀ। ਇਹ ਆਤਮਾ ਸਾਰੇ ਨਾਰਾਇਣ ਨੇ। ਪਰਮਾਤਮਾ ਉਹ ਅਕਾਲ ਉਹ ਵਾਹਿਗੁਰੂ ਅੱਲਾਹ ਤਾਲਾ ਜਿਹੜਾ ਉਹ ਪੁਰਖ ਹੈ। ਇਹ ਇਹ ਸੀ ਇਸ ਮੰਦਰ ਤੇ ਬੈਠ ਕੇ ਵੀ ਇਹ ਸੋਹਣਾ ਮੰਦਰ ਜਿਹੜਾ ਮਾਲਕ ਨੇ ਬਣਾਇਆ, ਇਨਸਾਨ ਦਾ ਜਾਮਾ ਜਿਹੜਾ ਬਣਾਇਆ, ਸੋਹਣਾ ਮੰਦਰ ਬਣਾਇਆ ਹੈ, ਨਾਰਾਇਣ ਦੀ ਮੂਰਤ ਬਣਾ ਦਿੱਤੀ, ਰਾਜਾ ਜੂਨੀ ਬਣਾ ਦਿੱਤੀ। ਇਸ ਮੰਦਰ 'ਚ ਬੈਠ ਕੇ ਵੀ ਭਜਨ ਨਾ ਕੀਤਾ। ਇਹ ਨਾਰ ਜਿਹੜੀ ਵਿੱਚ ਬੋਲਦੀ ਹੈ, ਇਹ ਬਾਜੀ ਹਾਰ ਜਾਏਗੀ। ਕਦਰ ਨਹੀਂ ਕੀਤੀ। ਸੋ ਇਸ ਕਰਕੇ ਕਦਰ ਕਰੋ, ਇਸ ਜਨਮ ਦੀ ਕਦਰ ਕਰੋ, ਉਸ ਪਰਮੇਸ਼ਰ ਦਾ ਸ਼ੁਕਰਾਨਾ ਕਰੋ, ਮਹਾਰਾਜ ਤੈਂ ਮੈਨੂੰ ਦੇਹੀ ਬਖਸ਼ੀ ਹੈ, ਮਾਨਸ ਜਨਮ ਬਖਸ਼ਿਆ ਮਹਾਰਾਜ, ਮੈਂ ਹੁਣ ਤੇਰਾ ਇਹ ਕਰਜ਼ ਕਿਵੇਂ ਲਾਹਣਾ? ਨਾਮ ਜਪ ਕੇ ਲਾਹਣਾ ਪਿਆਰਿਓ, ਬੰਦਗੀ ਕਰਕੇ, ਉਹਨੂੰ ਯਾਦ ਕਰਕੇ ਇਹ ਕਰਜ਼ ਲਾਹੁਣਾ ਪਿਆਰਾ। ਅਗਲਾ ਜਨਮ ਵੀ ਸਵਾਰਨਾ ਹੈ ਨਾ, ਪਿਛਲਾ ਤਾਂ ਭੁਗਤ ਲਵਾਂਗੇ, ਅੱਗੇ ਜਾ ਕੇ ਕੀ ਖਾਵਾਂਗੇ? ਪਿਛਲੇ ਪੈਸੇ ਜਿਹੜੇ ਜਮ੍ਹਾਂ ਕੀਤੇ ਉਹ ਤਾਂ ਖਰਚ ਲੈਣੇ ਹੈ। ਗਾਹਾਂ ਵਾਸਤੇ ਨੰਗ ਹੋ ਕੇ ਨਹੀਂ ਜਾਣਾ, ਨਾਮ ਧਨ ਇਕੱਠਾ ਕਰਨਾ ਹੈ, ਬੰਦਗੀ ਦਾ ਧਨ, ਭਜਨ ਦਾ ਧਨ, ਪਰਉਪਕਾਰ ਦਾ ਧਨ, ਪੁੰਨ ਦੇ ਤੇਰੇ ਕਰਮ ਹੈ ਉਹ ਧਨ, ਉਹ ਇਕੱਠਾ ਕਰਨਾ ਭਾਈ, ਤਾਂ ਚੰਗੇ ਰਹੋਗੇ ਪਿਆਰਿਓ। ਇਸੇ ਕਿਰਪਾ ਸਾਨੂੰ ਵਾਰ ਵਾਰ ਸਮਝਾਉਣਾ ਕਰਦੇ ਆ, ਭਾਈ ਨਾਮ ਜਪ ਲਓ। ਵਾਜਾਂ ਮਾਰਦੇ ਨੇ, ਜਗਾਉਂਦੇ ਨੇ, ਯਾਰ ਪਿਆਰਿਓ ਨਾਮ ਜਪ ਲਓ ਕਰਮਾਂ ਵਾਲਿਓ। ਆਈ ਇਹ ਹੁਣ ਨਾਮ ਜਪਣਾ ਵੇਲਾ ਹੈ। ਉਹ ਨਾਮ ਬੀਜ ਲਵੋ ਕਰਮਾਂ ਵਾਲਿਓ, ਰੁੱਤ ਆ ਗਈ ਬੀਜਣੇ ਦੀ। ਨਾਮ ਜਪ ਲਵੋ ਕਰਮਾਂ ਵਾਲਿਓ, ਰੁੱਤ ਆ ਗਈ ਬੀਜਣੇ ਦੀ। ਨਾਮ ਬੀਜ ਲਵੋ
ਕਰਮਾਂ ਵਾਲਿਓ, ਰੁੱਤ ਆਈ ਬੀਜਣੇ ਦੀ। ਨਾਮ ਬੀਜ ਲਵੋ ਕਰਮਾਂ ਵਾਲਿਓ, ਰੁੱਤ ਆਈ ਬੀਜਣੇ ਦੀ।
ਨਾਮ ਬੀਜ ਲਵੋ ਕਰਮਾਂ ਵਾਲਿਓ, ਰੁੱਤ ਆ ਗਈ ਬੀਜਣੇ ਦੀ। ਨਾਮ ਜਪ ਲਵੋ ਕਰਮਾਂ ਵਾਲਿਓ, ਰੁੱਤ ਆ ਗਈ ਬੀਜਣੇ ਦੀ।
ਨਾਮ ਬੀਜ ਲਵੋ ਕਰਮਾਂ ਵਾਲਿਓ, ਰੁੱਤ ਆ ਗਈ ਬੀਜਣੇ ਦੀ। ਨਾਮ ਬੀਜ ਲਵੋ ਕਰਮਾਂ ਵਾਲਿਓ, ਰੁੱਤ ਆ ਗਈ ਬੀਜਣੇ ਦੀ।
ਪਿਆਰੇ ਜੀ ਵਤ ਆ ਗਈ ਬੀਜਣੇ ਦੀ। ਪਿਆਰਿਓ ਵਤ ਆ ਗਈ ਬੀਜਣੇ ਦੀ।
ਪਿਆਰਿਓ ਰੁੱਤ ਆ ਗਈ ਬੀਜਣੇ ਦੀ। ਪਿਆਰਿਓ ਰੁੱਤ ਤੇ ਆ ਗਈ ਬੀਜਣੇ ਦੀ।
ਓ ਨਾਮ ਬੀਜ ਲਵੋ ਕਰਮਾਂ ਵਾਲਿਓ, ਬੱਤ ਆ ਗਈ ਬੀਜਣੇ ਦੀ। ਨਾਮ ਬੀਜ ਲਵੋ ਕਰਮਾਂ ਵਾਲਿਓ, ਬੱਤ ਆ ਗਈ ਬੀਜਣੇ ਦੀ।
ਨਾਮ ਬੀਜ ਲਵੋ ਕਰਮਾਂ ਵਾਲਿਓ, ਬੱਤ ਆ ਗਈ ਬੀਜਣੇ ਦੀ। ਨਾਮ ਬੀਜ ਲਵੋ ਕਰਮਾਂ ਵਾਲਿਓ, ਬੱਤ ਆ ਗਈ ਬੀਜਣੇ ਦੀ।
ਹੁਣ ਬੱਤੇ ਨਾਮ ਨਾ ਬੀਜਿਓ, ਅੱਗੇ ਭੁੱਖਾ ਕਿਆ ਖਾਏ। ਮਨਮੁਖਾਂ ਨੂੰ ਫਿਰ ਅਨੇਕ ਜਨਮ ਹੈ, ਨਾਨਕ ਹਰ ਭਾਏ। ਹੁਣ ਬੱਤ ਮਿਲੀ ਪਈ ਮਾਲਕ ਦਿੱਤੀ ਹੈ, ਮਨੁੱਖਾ ਜਨਮ ਨਾਮ ਜਪਣ ਵਾਸਤੇ ਦਿੱਤਾ ਹੈ, ਚੰਗੇ ਕਰਮ ਕਰਨ ਵਾਸਤੇ ਦਿੱਤਾ ਹੈ, ਭਜਨ ਕਰਨ ਵਾਸਤੇ ਦਿੱਤਾ ਹੈ। ਇਹ ਹੁਣ ਤੁਸੀਂ ਦੇਖਣਾ ਵੀ ਲਾਣਾ ਕਿੱਧਰ ਹੈ। ਇਹ ਤੁਹਾਡੀ ਹੱਥ ਗੱਡੀ ਦੇ ਦਿੱਤੀ, ਹੁਣ ਚਲਾਣੀ ਤੁਸੀਂ ਹੈ। ਕਿੱਧਰ ਨੂੰ ਚਲਾਣੀ ਹੈ? ਚੰਗੇ ਪਾਸੇ ਜਾਣਾ ਕਿ ਮਾੜੇ ਪਾਸੇ ਜਾਣਾ? ਮਾਲਕ ਨੂੰ ਵਿਵੇਕ ਦਿੱਤੀ, ਬੁੱਧੀ ਦੇ ਦਿੱਤੀ ਹੈ। ਹੁਣ ਇਹਦਾ ਜੀ ਵਰਤੋਂ ਕਿਵੇਂ ਕਰਨੀ, ਚੰਗੇ ਪਾਸੇ ਕਰਨੀ ਹੈ ਜਾਂ ਮਾੜੇ ਪਾਸੇ ਕਰਨੀ ਹੈ, ਇਹ ਤੁਹਾਡੀ ਮਰਜ਼ੀ ਹੈ ਪਿਆਰਿਓ। ਸਾਧੂ ਸੰਤ ਮਹਾਂਪੁਰਖ ਸਾਨੂੰ ਸਮਝਾਉਂਦੇ ਨੇ ਪਿਆਰਿਓ, ਆਹ ਰਸਤਾ ਜਿਹੜਾ ਹੈ ਭਗਤੀ ਮਾਰਗ ਦਾ ਰਸਤਾ ਚੁਣ ਲਵੋ। ਘਾਟਾ ਨਹੀਂ, ਘਾਟੇ ਦਾ ਸੌਦਾ ਕੋਈ ਨਹੀਂ ਹੈ, ਮੁੱਲ ਭਾੜਾ ਲੱਗਦਾ ਕੋਈ ਨਹੀਂ। ਡਿੰਗ ਪੱਟੇ ਦਾ ਪੈਸਾ ਦੇਣਾ ਜਾਂ ਇੱਥੇ ਬੈਠੇ ਤਰ ਜਾਣਾ। ਸਾਰਾ ਦਿਨ ਮੈਂ ਕਰੋ ਕੰਮ ਕਾਰਾ, ਉਹ ਰਾਤ ਨੂੰ ਬੈਠ ਕੇ ਦੋ ਘੜੀ ਹਰੀ ਦਾ ਭਜਨ ਕਰੋ, ਉਹਦਾ ਸ਼ੁਕਰਾਨਾ ਤਾਂ ਕਰੋ। ਸਾਡਾ ਮਾੜਾ ਜਿਹਾ ਕੋਈ ਕੰਮ ਕਰਦਾ ਅਸੀਂ ਸ਼ੁਕਰਾਨਾ ਕਰਦੇ ਹਾਂ। ਜੇ ਸਾਨੂੰ ਐਡਾ ਵੱਡਾ ਜਨਮ ਦਿੱਤਾ ਹੈ ਪਿਆਰਿਓ, ਕਰੋੜਾਂ ਰੁਪਏ ਦਾ ਜਨਮ ਹੈ, ਕਰੋੜਾਂ ਤੋਂ ਵੀ ਜ਼ਿਆਦਾ ਹੋਏਗਾ। ਇਹਦੇ ਅੰਦਰ ਦੇਖ ਲਓ ਕਿੰਨੇ ਕਿੰਨੇ ਪੈਂਦੇ ਨੇ, ਕਿੰਨਾ ਕੀਮਤੀ ਜਨਮ ਹੈ। ਕੁਝ ਲਿਆ ਸਾਡੇ ਕੋਲੋਂ? ਉਹ ਕਿਸ਼ਤ ਵੀ ਬਣਾਈ ਨਹੀਂ ਹੈ ਵੀ ਕਿਸ਼ਤਾਂ ਲੈ ਲਾ ਤੈਨੂੰ, ਨਹੀਂ। ਇਹ ਅਸੀਂ ਸ਼ੁਕਰਾਨਾ ਉਹਦਾ ਕਰਦੇ ਨਹੀਂ ਹੈ, ਉਹਨੂੰ ਚੇਤੇ ਵੀ ਨਹੀਂ ਕਰਦੇ ਆ। ਇਸ ਕਦੋਂ ਕਦੋਂ ਚੇਤੇ ਕਰੋਗੇ ਫਿਰ? ਫਿਰ ਬਾਕੀ ਜੂਨਾਂ ਇਹਨਾਂ ਨਿਖੇਧੀ ਜੂਨਾਂ ਹੈਗੀਆਂ, ਉਹਨਾਂ ਦਾ ਹੋਣਾ ਨਹੀਂ ਹੈਗਾ। ਇਸ ਦੇਹੀ ਕੋ ਸਿਮਰੇ ਦੇਵ, ਦੇਵਤੇ ਵੀ ਚਾਹੁੰਦੇ ਆ। ਇਸ ਦੇਹੀ ਕੋ ਸਿਮਰੇ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਦੇਹੀ ਕਾ ਇਹੀ ਲਾਹੋ। ਜਿਹੜੀ ਦੇਹੀ ਨੂੰ ਲੋਚਦੇ ਨੇ ਦੇਵਤੇ, ਸੋ ਦੇਹੀ ਤੈਨੂੰ ਮਿਲ ਗਈ ਹੈ। ਜਿਹੜੀ ਦੇਹੀ ਨੂੰ ਲੋਚਦੇ ਨੇ ਦੇਵਤੇ, ਸੋਹੀ ਦੇਹੀ ਤੈਨੂੰ ਮਿਲ ਗਈ ਹੈ।
ਜਿਹੜੀ ਦੇਹੀ ਨੂੰ ਲੋਚਦੇ ਨੇ ਦੇਵਤੇ, ਸੋ ਦੇਹੀ ਤੈਨੂੰ ਮਿਲ ਗਈ ਹੈ। ਜਿਹੜੀ ਦੇਹੀ ਨੂੰ ਲੋਚਦੇ ਨੇ ਦੇਵਤੇ, ਸੋ ਦੇਹੀ ਤੈਨੂੰ ਮਿਲ ਗਈ ਹੈ।
ਜਿਹੜੀ ਦੇਹੀ ਨੂੰ ਲੋਚਦੇ ਦੇਵਤੇ ਸੋ ਦੇਹੀ ਤੈਨੂੰ ਮਿਲ ਗਈ ਹੈ। ਜਿਹੜੀ ਦੇਹੀ ਨੂੰ ਲੋਚਦੇ ਨੇ ਦੇਵਤੇ, ਸੋਈ ਦੇਹੀ ਤੈਨੂੰ ਮਿਲ ਗਈ ਹੈ।
ਜਿਹੜੀ ਦੇਹੀ ਨੂੰ ਲੋਚਦੇ ਨੇ ਦੇਵਤੇ, ਸੋ ਦੇਹੀ ਤੈਨੂੰ ਮਿਲ ਗਈ ਐ। ਜਿਹੜੀ ਦੇਹੀ ਨੂੰ ਲੋਚਦੇ ਨੇ ਦੇਵਤੇ, ਸੋ ਦੇਹੀ ਤੈਨੂੰ ਮਿਲ ਗਈ ਐ।
ਦੇਵਤੇ ਵੀ ਚਾਹੁੰਦੇ ਮਹਾਰਾਜ ਇੱਕ ਵਾਰੀ ਸਾਨੂੰ ਮਾਨਸ ਜਨਮ ਫੇਰ ਦੇ ਦੇ, ਅਸੀਂ ਤੇਰੀ ਭਗਤੀ ਕਰਕੇ ਤੇਰੇ ਚਰਨਾਂ 'ਚ ਜਾ ਬਰਾਜੀਏ, ਦੇਵ ਜੂਨੀ ਚੋਂ ਵੀ ਮੁਕਤੀ ਪ੍ਰਾਪਤ ਕਰ ਲਈਏ। ਉਹ ਵੀ ਮੁਕਤ ਨਹੀਂ ਹੈ, ਉਹ ਵੀ ਆਪਣੀ ਪਦਵੀ ਸੰਭਾਲ ਕੇ ਬੈਠੇ ਨੇ। ਉਹਨੇ ਮੰਗ ਮੰਗ ਲਈ ਹੋ ਜੀ, ਮੈਨੂੰ ਪਾਵਰਾਂ ਦੇ ਦਿਓ, ਲੋਕ ਸਾਡੇ ਕੋਲ ਆਣ, ਅਸੀਂ ਮਤਲਬ ਉਹਨਾਂ ਨੂੰ ਕਲਿਆਣ ਕਰੀਏ, ਅਸੀਂ ਆਪ ਸਾਡੀ ਉਪਮਾ ਹੋਵੇ ਦੁਨੀਆ ਦੇ ਵਿੱਚ। ਉਹ ਵੀ ਦੁਖੀ ਹੋ ਗਏ ਲੋਕਾਂ ਕੋਲੋਂ, ਬਈ ਤਾਂ ਬੜੇ ਗਲਤ ਫਸ ਗਏ। ਇਹਨਾਂ ਦਿਨ ਸੌਣ ਦੇ ਨਾਲ ਰਾਤ ਸੌਣ ਦਿੰਦੇ, ਘੰਟੀ ਖੜਕਾਈ ਜਾਂਦੇ ਆ, ਵੇਲੇ ਕਵੇਲੇ ਵੀ ਖੜਕਾਈ ਜਾਂਦੇ ਆ। ਇਹ ਮਹਾਰਾਜ ਹੁਣ ਸਾਨੂੰ ਤੂੰ ਇਹ ਦੇਵ ਜੂਨੀ ਚੋਂ ਮੁਕਤ ਕਰ ਦੇ, ਇੱਕ ਵਾਰੀ ਜਨਮ ਦੇ, ਅਸੀਂ ਮਨੁੱਖਾ ਜਨਮ ਚ ਆ ਕੇ ਤੇਰੀ ਨਿਰੋਲ ਭਗਤੀ ਕਰੀਏ, ਤੇਰੇ ਤੱਕ ਪਹੁੰਚਣ ਦੀ ਭਗਤੀ ਕਰੀਏ। ਸਾਨੂੰ ਇਹ ਜੂਨ ਚੰਗੀ ਨਹੀਂ ਲੱਗਦੀ ਹੈ। ਉਹ ਚਾਹੁੰਦੇ ਆ ਸਾਨੂੰ ਜੂਨੀ ਮਿਲ ਜਾਵੇ, ਸਾਨੂੰ ਮਿਲੀ ਹੋਈ ਹੈ, ਅਸੀਂ ਵਰਤੋਂ ਨਹੀਂ ਕਰਦੇ। ਉਹ ਕਹਿੰਦੇ ਸਾਨੂੰ ਮਿਲ ਜਾਵੇ, ਅਸੀਂ ਵਰਤੋਂ ਕਰਾਂਗੇ। ਗੁਰਮੁਖੋ ਤੁਹਾਨੂੰ ਮਿਲੀ ਹੋਈ ਹੈ, ਤੁਸੀਂ ਦੇਵਤਿਆਂ ਨਾਲੋਂ ਉੱਪਰ ਹੋ, ਦੇਵਤੇ ਤੁਹਾਡੇ ਉੱਪਰ ਨਹੀਂ ਹੈ। ਹੁਣ ਕਈ ਜੀਵ ਕਹਿੰਦੇ ਨੇ ਜਿਹੜੇ ਭਗਤ ਬਣੇ ਵੇ, ਕਹਿੰਦਾ ਫਲਾਣਾ ਦੇਵਤਾ ਮੇਰੇ ਕੋਲ ਚੱਲਦਾ, ਸਿੱਧ ਮੇਰੇ ਕੋਲ ਚੱਲਦਾ, ਲੱਗਦਾ ਤਾਂ ਮੇਰਾ ਕਹਿਣਾ ਮੰਨਦਾ, ਹੈ ਨਾ? ਮੰਨਦੇ ਕਹਿਣਾ ਕਿ ਨਹੀਂ ਮੰਨਦੇ? ਹੈਗੇ ਗੁਲਾਮ ਬਣੇ ਵੀ ਕਿ ਨਹੀਂ ਬਣੇ ਬੰਦੇ ਦੇ? ਉਹ ਬੰਦੇ ਦੇ ਦੇ ਗੁਲਾਮ ਬਣ ਕੇ ਨਾ ਉਹ ਬੰਦਾ ਘਰੀ ਬੈਠੇ ਯਾਦ ਕਰਦਾ, ਉਹ ਵਿਚਾਰਿਆਂ ਨੂੰ ਬਰਫ਼ ਵਿੱਚ ਨੱਠੇ ਭਰੇ ਫਿਰਦੇ ਆ, ਪਹੁੰਚਦੇ ਆ। ਬੰਦਾ ਬੜਾ ਨਹੀਂ ਹੈ ਫਿਰ, ਬੰਦੇ ਦੀ ਜੂਨੀ ਬੜੀ ਹੈ, ਇਹਨੂੰ ਆਪਣੀ ਪਾਵਰ ਦਾ ਗਿਆਨ ਨਹੀਂ ਹੈ। ਬਸ ਆਹ ਗੱਲ, ਪਾਵਰ ਦਾ ਗਿਆਨ ਨਹੀਂ ਹੈ। ਇਹ ਸ਼ੇਰ ਦਾ ਬੱਚਾ ਜਿਹੜਾ ਨਾ ਭੇਡਾਂ ਬੱਕਰੀਆਂ ਦੇ ਵਾੜੇ ਤੁਰਿਆ ਫਿਰਦਾ, ਇਹਨੂੰ ਗਿਆਨ ਹੀ ਨਹੀਂ ਹੈ ਮੈਂ ਸ਼ੇਰ ਹਾਂ। ਉਹ ਬੱਕਰੀ ਨਾਲ ਚੁਗੀ ਜਾਂਦਾ ਵਿਚਾਰਾ, ਕਹਿੰਦਾ ਮੈਂ ਮੇਮਣੇ ਲੈਂਦਾ ਹੀ ਹਾਂ ਬਸ। ਜਦ ਉਹਨੂੰ ਕੋਈ ਯਾਦ ਕਰਾਉਣਾ ਟੱਕਰ ਲਿਆ ਕਿ ਟੱਕਰ ਲਿਆਏ ਨਾ, ਸ਼ੇਰ ਨੇ ਬੋਹੜ ਮਾਰੀ ਨਾ ਕਿਤੇ ਜੰਗਲ ਵਿੱਚ, ਉਹਦਾ ਖੂਨ ਖੌਲ ਗਿਆ। ਫਿਰ ਉਹਨੇ ਬੋਹੜ ਮਾਰ ਦਿੱਤੀ। ਜਦ ਬੋਹੜ ਮਾਰੀ ਸਾਰੀਆਂ ਬੱਕਰੀਆਂ ਭੱਜ ਗਈਆਂ, ਜਿਹੜੀਆਂ ਹਰ ਵੇਲੇ ਕੋਲ ਰਹਿੰਦੀਆਂ ਸੀਗੀਆਂ ਭੱਜ ਗਈਆਂ। ਉਹਦੇ 'ਚ ਉਹ ਤੱਤ ਆ ਗਿਆ, ਉਹ ਖੂਨ ਖੌਲ ਗਿਆ, ਆਪਣੇ ਉਸ ਬਾਪ ਦਾ ਖੂਨ ਖੌਲ ਗਿਆ ਕਿ ਮੈਂ ਤਾਂ ਸ਼ੇਰ ਹਾਂ, ਮੈਨੂੰ ਐਵੇਂ ਲੇਲਾ ਬਣਾ ਕੇ ਰੱਖਿਆ ਹੋਇਆ ਹੈ।
ਇਸੇ ਤਰੀਕੇ ਨਾਲ ਪਿਆਰਿਓ, ਇਨਸਾਨ ਵੀ ਬਹੁਤ ਬੜੀ ਪਾਵਰ ਹੈ ਜੇ ਸਮਝੇ। ਉਹ ਮਨ ਤੂੰ ਜੋਤ ਸਰੂਪ ਹੈ, ਮਨ ਤੂੰ ਜੋਤ ਸਰੂਪ ਹੈ,
ਮਨ ਤੂੰ ਜੋਤ ਸਰੂਪ ਹੈ, ਮਨ ਤੂੰ।